ਪੰਜਾਬ ਵਿੱਚ Congress ਦੀ ਵੱਡੀ ਜਿੱਤ ਤੋਂ ਬਾਅਦ LUDHIANA ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। LUDHIANA ਤੋਂ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਲੈ ਕੇ ਲੀਡ ਕਰ ਰਹੇ ਨੇ ਤੇ ਉਸ ਤੋਂ ਪਹਿਲਾਂ ਹੀ ਜਿੱਤ ਦਾ ਜਸ਼ਨ ਸ਼ੁਰੂ ਹੋ ਚੁੱਕਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ RAJAWARRING ਦੀ ਲੀਡ ਜਿਸ ਤਰ੍ਹਾਂ ਜਿਸ ਤਰ੍ਹਾਂ ਵੱਧਦੀ ਜਾ ਰਹੀ ਹੈ, ਉਸ ਤੋਂ ਬਾਅਦ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਵਰਕਰ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਤਾਂ ਸਾਬਕਾ ਕਾਂਗਰਸੀ ਐਮਐਲਏ ਜੱਸੀ ਖੰਗੂੜਾ ਵੀ ਢੋਲ ਦੀ ਥਾਪ ਦੇ ਉੱਤੇ ਭੰਗੜੇ ਪਾਉਂਦੇ ਹੋਏ ਨਜ਼ਰ ਆਏ ਨੇ। ਤਾਂ ਗੱਲਬਾਤ ਵੀ ਕਰਦੇ ਹਾਂ। ਖੰਗੂੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਜਿੱਤ ਨੂੰ? ਜਿੱਤ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਬਹੁਤ ਬਹੁਤ ਤਕੜੀ ਜਿੱਤ। RAJAWARRING ਜੀ 50-60 ਹਜ਼ਾਰ ਵੋਟ ਤੇ LUDHIANA ਜਿੱਤ ਰਹੇ ਨੇ ਤੇ ਜੋ ਉਹਨਾਂ ਨੇ ਮਿਹਨਤ ਕੀਤੀ ਹੈ, ਜੋ ਉਹਨਾਂ ਨੇ ਵਧੀਆ ਕੈਂਪੇਨ ਚਲਾਈ ਆ, ਇਹ RAJAWARRING ਦੀ ਜਿੱਤ ਆ, ਇਹ Congress ਪਾਰਟੀ ਦੀ ਜਿੱਤ ਆ, ਇਹ ਰਾਹੁਲ ਗਾਂਧੀ ਦੀ ਜਿੱਤ ਆ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਵਿੱਚ ਵੀ Congress ਨੇ ਵੱਡੇ ਮਾਰਜਨ ਦੇ ਨਾਲ ਸੀਟਾਂ ਜਿੱਤੀਆਂ ਵਾ?
ਦੇਖੋ, ਸਭ ਤੋਂ ਜ਼ਿਆਦਾ ਸੀਟਾਂ Congress ਪਾਰਟੀ ਨੇ ਜਿੱਤੀਆਂ। ਸਿਆਸੀ ਹਵਾ ਬਦਲ ਰਹੀ ਆ। ਮਾਨ ਸਾਹਿਬ ਨੂੰ ਮੋਰਲ ਡਿਫੀਟ ਐਕਸੈਪਟ ਕਰਨੀ ਚਾਹੀਦੀ ਆ ਤੇ ਮਾਨ ਸਾਹਿਬ ਨੂੰ ਆਪਦਾ ਅਸਤੀਫਾ ਦੇ ਦੇਣਾ ਚਾਹੀਦਾ। ਆਪ ਸਰਕਾਰ ਦਾ ਕੋਈ ਮੁੱਲ ਨਹੀਂ ਰਿਹਾ, ਆਪ ਸਰਕਾਰ ਦਾ ਕੋਈ ਫਾਇਦਾ ਨਹੀਂ ਰਹਿਣ ਦਾ। ਅਸਤੀਫਾ ਦੇਣ ਤੇ ਜਨਰਲ ਇਲੈਕਸ਼ਨ ਪੰਜਾਬ ਦੀ
ਇੰਡੀਆ ਗੱਠਜੋੜ ਦੇ ਵਿੱਚ ਭਾਗੀਦਾਰ ਨੇ ਤੁਹਾਡੇ ਆਮ ਆਦਮੀ ਪਾਰਟੀ ਵਾਲੇ, ਤੁਸੀਂ ਅਸਤੀਫਾ ਮੰਗ ਰਹੇ ਹੋ।
ਲੇਕਿਨ ਪੰਜਾਬ ਦੇ ਵਿੱਚ ਅਲੱਗ ਇਲੈਕਸ਼ਨ ਲੜੀ ਆ Congress ਨੇ ਤੇ ਆਪ ਨੇ ਅਲੱਗ ਲੜੀ ਆ। ਜਦੋਂ ਤੁਸੀਂ ਫਾਈਨਲ ਰਿਜ਼ਲਟ ਦੇਖੋਗੇ, ਤੁਸੀਂ ਦੇਖ ਲਿਓ ਵੀ ਕੱਲੀਆਂ ਪਾਰਲੀਮੈਂਟਰੀ ਸੀਟਸ ਨਹੀਂ, ਜਿਹੜੀ ਉਹਨਾਂ ਥੱਲੇ ਅਸੈਂਬਲੀ ਸੀਟਸ ਆ, ਉਹਦੇ ਵਿੱਚੋਂ ਆਪ ਕਿੰਨੀਆਂ ਜਿੱਤੂ ਤੇ Congress ਕਿੰਨੀਆਂ ਜਿੱਤੂਗੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਯੂਥ ਦਾ ਵੀ ਇੱਕ ਵੱਡਾ ਰੋਲ ਰਿਹਾ ਵਾ ਜਿੱਤ ਦੇ ਵਿੱਚ?
ਭਗਵੰਤ ਮਾਨ ਦੇ ਜਿਹੜੇ ਵੱਡੇ ਵੱਡੇ ਵਾਅਦੇ ਸੀਗੇ, 13-0 ਦੀ ਗੱਲ ਕਰਦੇ ਸੀ, ਉਹ ਜਮੇ ਖੋਖਲੇ ਸਾਬਤ ਹੋਏ ਨੇ ਤੇ ਬਹੁਤ ਵੱਡੀ ਸਾਡੇ LUDHIANA ਦੇ ਵਿੱਚ ਖੁਸ਼ੀ ਦਾ ਇਜ਼ਹਾਰ ਆ। ਬਾਈ ਜੱਸੀ ਖੰਗੂੜਾ ਜੀ ਖੜੇ ਨੇ। ਬਹੁਤ ਵੱਡੀ ਜਿੱਤ ਮੈਂ ਸਮਝਦਾ, ਜਿੱਤ ਕੇ Congress ਪਾਰਟੀ ਨੇ ਇਤਿਹਾਸ ਰਚਿਆ ਵਾ।
ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਵਾ ਸੈਲੀਬ੍ਰੇਸ਼ਨ ਸ਼ੁਰੂ ਹੋ ਚੁੱਕਾ ਵਾ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜਿੱਤ ਨੂੰ ਲੈ ਕੇ ਕਾਂਗਰਸੀ ਵੱਡਾ ਜਿਹੜਾ ਵਾ ਦਾਅਵਾ ਜਤਾ ਰਹੇ ਨੇ ਤੇ ਦੂਜੇ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਲੱਡੂ ਵੀ ਵੰਡੇ ਜਾ ਰਹੇ ਨੇ। ਲੱਡੂ ਤਿਆਰ ਨੇ, ਇੰਤਜ਼ਾਰ ਹੈ ਤਾਂ ਹੁਣ RAJAWARRING ਦਾ। ਕਹਿੰਦੇ ਨੇ ਬਹੁਤ ਜਲਦ RAJAWARRING ਇੱਥੇ ਪਹੁੰਚ ਰਹੇ ਨੇ ਤੇ ਇਸ ਤੋਂ ਵੱਧ ਕੇ ਸੈਲੀਬ੍ਰੇਸ਼ਨ ਕੀਤਾ ਜਾਏਗਾ। ਤਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਅਸਤੀਫਾ ਮੰਗਣ ਤੱਕ ਦੀ ਗੱਲ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, Punjab Tak, LUDHIANA।